ਸਾਹਮਣੇ ਖਿਲਾਰਨਾ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਕਿੱਦਾਂ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ। ਵਧੀਆ ਚੱਲ ਰਿਹਾ ਬਾਈ ਜੀ ਕੰਮ?
ਹਾਂਜੀ ਹਾਂਜੀ, ਬਸ ਕਿਰਪਾ ਬਾਬੇ, ਚੜ੍ਹਦੀ ਕਲਾ। ਇਹ ਤਾਂ ਸੰਦੀਪ ਸਿੰਘ ਕੇਵਲ ਘੱਟ ਵੇਖੀਆਂ, ਕਿਹੜੇ ਵੱਧ ਵੇਖੀਆਂ।
ਆ ਬਾਜੀ ਬਸ ਮੰਡੀ ਆ ਰਿਹਾ ਫਿਰ ਮਾਲ?
ਹਾਂਜੀ ਹਾਂਜੀ, ਉਹਦੇ ਨਾਲ ਆਪਣਾ ਮਾਲ। ਹਾਂਜੀ ਹਾਂ, ਮੰਡੀ ਆਉਣ ਡਿਆ ਮਾਲ ਜੀ, ਪਰ ਆਪਣਾ ਟਾਈਮ ਲੱਗਦਾ ਤਾਂ ਬੰਦਾ ਹੈਗਾ ਨਹੀਂ ਆ, ਇਹ ਫਿਰ ਏਦਾਂ ਟਾਈਮ ਪਾਸ ਕਰਨ ਡਿਆ।
ਮੰਡੀ ਆ ਰਹੇ ਰਾਹ ਮਿਲ ਗਿਆ ਹਨੇ। ਚਲੋ ਉਹ ਕੰਮ ਫਿਰ ਬੰਦਾ ਹੁਣ ਕੋਈ ਵੀ ਹੈ ਨਹੀਂ ਬਾਈ ਜੀ।
ਬੰਦਾ ਇੱਕ ਇੱਕ ਕੋਲ ਬੱਗੀ ਗਿਆ ਤੇ ਦੂਜਾ ਬਿਮਾਰ ਹੈ, ਸੈੱਲ ਘਟ ਗਏ ਉਹਦੇ, ਉਹ 5-4 ਦਿਨ ਉਹ ਵੀ ਗਿਆ ਵਾ, ਤੇ ਹੁਣ ਇਹ ਆ ਵੀ ਤਿੰਨੇ ਸਾਂਭਦਾ ਕੰਮ, ਟਾਈਮ ਪਾਸ ਕਰਨਾ ਕਿ ਉਹ ਆਪਣੇ ਕੰਮ ਤਾਂ ਕੱਢ ਰਹੇ ਸੰਦੀਪ ਜੀ।
ਚਲੋ ਕੰਮ ਤਾਂ ਕਰਨਾ ਯਾਰ। ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ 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 ਹਾਂਜੀ।
ਚਲੋ ਅੱਜ ਬਾਈ ਜੀ ਫਿਰ ਕਿੰਨੀ ਆ?
ਅੱਜ ਇੱਕ ਗਾਈ ਹੈ ਸੰਦੀਪ ਜੀ, ਮੱਝਾਂ ਆਪਣੇ ਘਰ ਹੈਗੀਆਂ 3-4, ਮਈਆਂ ਘੱਟ ਰੇਟ ਵਾਲੀਆਂ ਵੀ ਹੈਗੀਆਂ ਤੇ ਵੱਧ ਵਾਲੀਆਂ ਵੀ ਹੈਗੀਆਂ ਨੇ।
ਹਾਂਜੀ ਠੀਕ ਆ।
ਵੀਰ ਮੇਰੇ ਜਿਹਨੇ ਵੀਡੀਓ ਨਾ ਐਂਡ ਤੱਕ ਵੇਖ ਕੇ ਫਿਰ ਫੋਨ ਕਰਿਆ ਕਰੋ।
ਹਾਂਜੀ ਬਿਲਕੁਲ ਬਿਲਕੁਲ।
ਮਗਰ ਵੀ ਡੰਗਰ ਕੇਵਲ ਹੁੰਦਾ, ਤੁਸੀਂ ਨਾ ਫੋਨ ਕਰਦੇ, ਇਹਦੇ ਵੀ ਰੇਟ ਵੀ ਦੱਸਣਾ ਸਭ ਕੁਝ ਦੱਸਣਾ, ਫਿਰ ਘੁਮਾ ਕੇ ਰੇਟ ਕੀ ਸੀ ਇਹਦਾ ਕੀ ਕੁਝ।
ਹਾਂਜੀ ਹਾਂਜੀ ਹਾਂਜੀ।
ਵੀਰ ਮੈਂ ਧਿਆਨ ਨਾਲ ਵੇਖ ਲਿਆ ਕਰੋ, ਤਸੱਲੀ ਪੂਰੀ ਆਪਣੀ ਕਰਿਆ ਕਰੋ।
ਹਾਂ ਬਿਲਕੁਲ ਜੀ। ਚਲੋ ਠੀਕ, ਚਲੋ ਆ ਜਾਓ ਬਾਈ ਜੀ ਫਿਰ ਇੱਧਰ।
ਹਾਂਜੀ ਹਾਂਜੀ। ਹਾਂ, ਆਹ ਗਾਂ ਸੂਣ ਵਾਲੀ ਸੰਦੀਪ ਜੀ, ਇਹ 5-4 ਦਿਨ ਲੈਂਦੀ ਆ ਤੇ ਉਹਦਾ ਠੰਡੀ ਧੀਰੀ ਆ, ਮੈਂ ਇਦਾਂ ਬਹਿ ਥੱਲੇ, ਕੋਈ ਗੱਲ ਨਹੀਂ।
ਹਾਂਜੀ ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਸ਼ਾਹੀ ਵਾਲਿਆ ਤੇ ਹਾਂਜੀ ਹਾਂਜੀ।
ਸਾਹੀਵਾਲ ਹਨਾ ਜੀ। ਲਓ ਜੀ,
ਮੈਂ ਕਿਹਾ ਇਹਨੂੰ ਰੱਖੀ ਛਾਵੇਂ ਛਾਵੇਂ, ਨਾਲੀ ਦੇ ਵਿੱਚ ਨਾ ਵੜੇ।
ਲਓ ਜੀ, ਵੇਖ ਲਓ ਕਰਾਂ ਦੀ। ਆ ਸੋਹਣੀ ਬੈੜ ਤੇ ਵੇਖੋ ਕਰਾਂ ਦੀ ਲੈ ਆਂਦਾ ਹਨਾ ਬਾਈ ਜੀ।
ਹਾਂਜੀ ਹਾਂਜੀ,
ਆ ਲੈ, ਆ ਜਾਓ, ਆ ਜਾਓ, ਆ ਜਾਓ।
ਧਿਆਨ ਨਾਲ, ਧਿਆਨ ਨਾਲ, ਨਾਲੀ ਦੇ ਵਿੱਚ ਚੁੱਕ ਲਓ, ਲੱਤ ਨਹੀਂ, ਲਾਗੋਂ ਲਾਗੋਂ ਫੜੀ ਤੁਸੀਂ, ਲਾਗੋਂ ਲਿਆ ਲਿਆ।
ਚਲੋ ਚਲੋ ਜੀ। ਉਹ ਮੁੰਡਾ ਥੋੜਾ ਅਣਜਾਣ ਆ, ਹੋ ਜਾਣਗੇ ਟ੍ਰੇਨ।
ਹਾਂਜੀ, ਹੌਲੀ ਹੌਲੀ ਟ੍ਰੇਨ ਹੋਣੀ ਹੌਲੀ ਹੌਲੀ।
ਮੈਂ ਕਿਹਾ ਹੋ ਜਾਣਗੇ ਟ੍ਰੇਨ ਜੀ। ਆ ਹੌਲੀ ਹੌਲੀ ਹੋ ਜਾਣਗੇ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਰੇਟ ਇਹਦਾ ਜੋ ਮਰਜ਼ੀ ਮੰਗ ਲਈਏ, ਰੇਟ ਮੰਗ ਲਈਏ 40 35 ਜੋ ਮਰਜ਼ੀ।
ਹਾਂਜੀ
ਹਾਂ ਤਾਂ ਬਿਲਕੁਲ ਜਾਇਜ਼ ਜੀ ਗੱਲ ਹੈ, ਬਹੁਤੀ ਜਾਇਜ਼, ਸਿਰਫ 32,000 ਰੁਪਏ ਦਾ ਸਿਰਫ ਲੈਣਾ।
32,000 ਦੇ ਆ ਜਾਓ, ਆ ਜਾਓ।
ਦੁੱਧ ਵੀ ਗਾਈ ਜ਼ਿਆਦਾ ਨਾ ਕੱਢਿਆ ਨਾ, ਜੇ ਆਹ ਰੇਟ ਪਾਉਣਾ ਕੁਫਰ ਤੋਂ ਨੂੰ ਜੋ ਮਰਜ਼ੀ ਕੋ ਕਹੀ ਜਾਈਏ, ਦੁੱਧ 12-13 ਕਿਲੋ ਦੇਈ ਜਾਊਗੇ ਖੁੱਲਾ ਅਰਮਾਨ ਨਾਲ।
ਹਾਂਜੀ ਹਾਂਜੀ ਹਾਂਜੀ। ਰਾਮ ਬਿਲਕੁਲ ਬਿਲ ਦੇ ਜਾਣਾ, ਦੇ ਜਾਣਾ ਬਾਈ ਜੀ।
ਆਹ ਦੂਜਾ ਸੂਆ ਝੋਟੀ ਤਿਆਰ ਹੈ ਸੰਦੀਪ ਜੀ, ਇਹ 2-4 ਦਿਨ ਖੜ ਸਕਦੀ ਏ, ਤਿਆਰ ਵੀ ਜੇ।
ਹਾਂਜੀ ਬਿਲਕੁਲ, ਇਹ ਸੂ ਵੀ ਸਕਦੀ ਆ।
ਬਾਕੀ ਹਾਂ, ਇਹਨੂੰ ਵੇਖ ਲਓ ਵੀ ਮਾਲਵੇ ਦੀ ਹੈ ਕਿ ਕੀ ਥਾਂ ਭਾਂਡਾ ਵੇਖ ਲਿਓ, ਤੇ ਨਸਲ ਪੂਰੀ ਸਭ ਤੋਂ ਬਹੁਤ ਚੰਗਾ ਲੱਗਾ ਵਾ, ਕਾਲੀ ਸ਼ਾਹ ਵਾਲ ਇੱਕ ਵੀ ਚਿੱਟਾ ਹੋਊਗਾ।
ਹਾਂ ਬਿਲਕੁਲ, ਹੈ ਨਸਲ ਪੂਰੀ ਕਾਲੀ ਸ਼ਾਹ। ਲਓ ਜੀ ਵੇਖੋ ਕਰਾਂ ਦੀ। ਆ ਵੇਖੋ ਚੰਗੀ ਬਾਜੀ ਮੈਂ ਹਨਾ, ਜੈਡ ਬਲੈਕ। ਆ ਜਾਓ, ਆ ਜਾਓ।
ਲੈ ਓਏ
ਇਹ ਆ ਦੇਖੋ, ਠੀਕ ਆ।
ਹਾਂ, ਮੈਂ ਕੱਲਾ ਕੱਲਾ ਲੱਗਾ ਹਲੇ, ਮੇਰੇ ਸਾਹ 2-4 ਦਿਨ ਸੰਦੀਪ ਜੀ ਲੈ ਜਾਣਾ।
ਹਾਂਜੀ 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 ਬਿਲਕੁਲ।
ਥੱਲੇ ਥੋੜੀ ਜਿਹੀ ਵਧੀਆ ਐ ਥੱਲੇ ਤੰਬੂ ਤਾਣੇ।
ਹਾਂਜੀ
ਗੱਲ ਕੀ ਸੰਦੀਪ ਜੀ, ਨੂੰ ਦੁੱਧ ਤੇ ਭਾਵੇਂ ਉਹਨੂੰ ਕਹਿ ਨੂੰ 20 ਕਿਲੋ ਕਹੀ ਜੀਏ, ਉਫਰ ਤੋਂ ਉਹਨੂੰ ਜਿੰਨਾ ਮਰਜ਼ੀ ਤੋਲੀ ਜੀਏ, ਜਦੋਂ ਕਦੀ ਕਿਸੇ ਨੂੰ ਘਰੋਂ ਮੰਨ ਕੇ ਦਿੱਤਾ 20 ਕਿਲੋ ਤਾਂ ਐਵੇਂ ਝੂਠ ਜਿੰਨਾ ਮਰਜ਼ੀ ਬੋਲੀ, ਫਿਰ ਕਿਹੜੀ ਗੱਲ ਹੈ।
ਬਿਲਕੁਲ ਜੀ। ਨਹੀਂ ਨਹੀਂ, ਫਿਰ ਸਹੀ ਗੱਲ ਹੈ ਜੀ।
ਸੰਦੀਪ ਜੀ, ਰੇਟ ਜੋ ਮਰਜ਼ੀ ਮੰਗਾਉਣਾ ਇਹਦਾ, ਰੇਟ ਮੰਗਾ ਲਓ ਇਹਦਾ 1,20,000। ਇਹੋ ਜਿਹੇ ਲੋਕੀ 30 ਦੀ ਮੰਗਣ ਵੀ ਡਏ, ਉਦਾਂ ਵੇਖਣੇ ਆਪਣੇ ਚੈਨਲ ਤੇ ਵੇਖਣੇ, ਦੂਜਿਆਂ ਦੇ ਵੇਖਣੇ।
ਹਾਂਜੀ ਹਾਂਜੀ।
ਹਾਂ ਤੇ ਨਾ ਵਾਲਾ ਰੇਟ ਹੀ ਆ, ਮੈਂ ਬਹੁਤੇ ਜ਼ਿਆਦਾ ਰੇਟ, ਪੂਰੇ ਲੱਖ ਦੀ ਦੇਣੀ ਆ।
ਲੱਖ ਹੀ ਦੇਣੀ ਆ। ਚਲੋ ਠੀਕ ਆ।
ਰੇਟ ਜੋ ਮਰਜ਼ੀ ਮੰਗ, ਪਰ ਮਹਿੰ ਵੇਖ ਲੈ ਵੀ।
ਨਹੀਂ, ਠੀਕ ਆ। ਮਹਿੰ ਬਹੁਤ ਚੰਗੀ ਕਾਲੀ ਸ਼ਾਹ
ਵੈਰਾਈਟੀ ਵਾਲੀ ਆ ਉਹੋ ਜੀ।
ਆਹ ਹੈ ਜੀ।
ਦੂਜਾ ਸੂਆ ਸੰਦੀਪ ਜੀ ਝੋਟੀ ਆ, ਉਹ ਬੱਚਾ ਵਾ। ਉਹਨੂੰ ਕੋਈ ਦੋ ਦਾ ਲਾ ਲਿਓ, ਢਾਈਆਂ ਦਾ ਲਾ ਲਿਓ, ਤਿੰਨਾਂ ਦਾ ਲਾ ਲਿਓ।
ਬਸ ਠੀਕ ਹੈ ਜੀ, ਬਿਲਕੁਲ।
ਦੁੱਧ 10 ਕਿਲੋ ਝੋਟੀ ਥੱਲੇ ਹੋਊਗਾ।
10 ਕਿਲੋ?
ਹਾਂ ਹਾਂ।
ਲਓ ਜੀ, 10 ਕਿਲੋ ਦੁੱਧ ਆ।
ਹਾਂ, ਇੱਕ ਥਾਂ ਤੇ ਉਹ ਮਾੜਾ ਜ਼ਖਮ ਜਿਹਾ ਹੋਇਆ ਜੀ ਅਗਲੇ ਬੰਨੇ ਦੇ, ਦੋਵਾਂ ਦੇ ਮਾੜੇ ਮਾੜੇ ਹੋਏ ਜੀ।
ਠੀਕ ਆ, ਬੱਚੇ ਨੇ
ਕੱਲ੍ਹ ਨੂੰ ਆਖੇ ਮੈਂ ਬੱਚਿਆਂ ਬੁੱਚਿਆਂ ਨਾਲ ਕਿੱਦਾਂ ਹੋਏ ਜੇ, ਕੱਲ੍ਹ ਨੂੰ ਕੋਈ ਆਪਾਂ ਨੂੰ ਕੋਈ ਆ ਗੱਲ ਨਾ ਆਖੇ। ਦੁੱਧ 10 ਕਿਲੋ ਚਵਾ ਦੀ ਇੱਕ ਨੰਬਰ ਹੋਊ ਤੇ ਥਣ ਭਾਂਡਾ ਵੇਖੋ ਝੋਟੀ ਦਾ।
10। ਲਓ ਜੀ, ਇਹ ਵੀ ਦੇਖੋ ਕਰਾਂ ਜੀ, ਵੇਖੋ ਚੱਡਾ ਕਿੱਡਾ ਸਾਫ ਤੇ ਸੋਹਣਾ। ਆ ਜਾਓ।
ਝੋਟੀ ਚਾਰੂ ਬਹੁਤ, ਚਵਾਈ ਬਹੁਤ ਖਰੀ ਆ।
ਬਿਲਕੁਲ।
ਝੋਟੇ ਦਾ ਦੁੱਧ ਵੀ ਗੱਲਾਂ ਬਾਤਾਂ ਵਾਲਾ ਨਹੀਂ ਆ, ਦੁੱਧ 10 ਕਿਲੋ, 10 ਕਿਲੋ ਲੀਟਰ ਵਾਲਾ ਦੁੱਧ ਆ।
ਬਿਲਕੁਲ ਬਾਈ ਜੀ।
ਦੋ ਡੰਗ ਚੋ ਕੇ ਭਾਵੇਂ ਖੜੇ ਵੀਰ ਕਰੋ। ਜਿਹੜਾ ਦੁੱਧ ਆ ਲੀਟਰ ਵਾਲਾ ਦੱਸਾਂ ਗੱਲਾਂ ਬਾਤਾਂ
ਠੀਕ ਹੈ ਜੀ। ਹਾਂਜੀ ਬਾਈ ਜੀ।
ਸੰਦੀਪ ਜੀ, ਰੇਟ ਬਿਲਕੁਲ ਨਿੱਕਾ ਜਿਹਾ ਹੀ ਇਹਦਾ ਵੀ, ਇੰਨਾ ਵੀ, ਸਿਰਫ 65,000।
65,000 ਰੁਪਈਆ।
ਸਿਰਫ 65,000।
ਬਸ ਠੀਕ ਹੈ।
ਜਦੋਂ ਮਰਜ਼ੀ ਝੋਟੀ, ਜਦੋਂ ਮਰਜ਼ੀ ਫੜਾ। ਇਹੋ ਜਿਹੇ ਲੋਕੀ 85 ਮੰਗ ਲਏ, 75 ਮੰਗ ਲਏ, ਪਰ ਨਹੀਂ।
ਠੀਕ ਹੈ ਜੀ।
ਹਾਂਜੀ, ਆ ਵੀ ਦੂਜਾ ਸੂਆ ਝੋਟੀ ਤਾਜੀ ਸੂਈ, ਉਹ ਕੱਟੀ ਇਹਦੇ ਉਹ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਦੁੱਧ ਬਾਈ ਜੀ?
ਦੁੱਧ ਇਹਦੇ ਕੋਲ
ਆਹ ਬੱਚਾ ਨਾ ਜੀ?
ਦੀ ਸੂਈ 9-10 ਕਿਲੋ ਬੋਲਾ ਹੋਊਗਾ।
9-10 ਕਿਲੋ ਬੋਲਾ।
ਬੋਲਾ ਵਾਲੇ ਦੁੱਧ ਵਾਲੀ ਆ ਕੱਟੀ ਹੈ।
ਲਓ ਜੀ, ਦੇਖੋ ਵੱਡੀ ਝੋਟੀ ਨਾਲੇ ਪੂਰੀ।
ਹਾਂਜੀ ਹਾਂਜੀ।
ਇਹਨੂੰ ਦੱਸੋ, ਇਹ ਮਾਂ ਹੈ ਜੀ?
ਵੇਖ ਲਓ ਮਾਲਵਾ।
ਇਹ ਮਾਲ ਵੀ ਲਾ ਲਓ, ਜਿੱਥੋਂ ਮਰਜ਼ੀ ਲਾ ਲਓ। ਆਹ ਵੇਖੋ, ਲੱਗ ਜੂ ਪਤਾ ਮਾਲ ਝੋਟੀਆਂ ਆਣੀਆਂ, ਰੇਟ ਕਿੰਨੇ ਕਿੰਨੇ ਹੋਣਗੇ।
ਕਿੰਨੇ ਕਿੰਨੇ ਰੇਟ ਮੰਗਦੇ, ਪਰ ਝੋਟੀ ਦੁੱਧ 12 ਕਿਲੋ ਦੇ ਦੂਗੀ।
ਬਸ ਠੀਕ ਆ।
ਜ਼ਿਆਦਾ ਦਿਨ ਉਹ ਨਾਮ ਦਿੱਤਾ।
ਆਹ ਵੇਖੋ, ਚੱਲਣ ਦੋ। ਕੱਟੀ ਪਿੱਛੇ ਜੈਡ ਬਲੈਕ ਆ?
ਹਾਂਜੀ, ਕੱਟੀ ਜੈਡ ਬਲੈਕ ਜੀ। ਚਵਾਈ ਬਹੁਤ ਸੰਦੀਪ ਜੀ ਪੋਲੀ, ਮੈਂ ਨਿਆਣਾ ਨਿਆਣਾ ਚਵਾਈ, ਹੁਣ ਇਹ ਸਾਡਾ ਇਹ ਹੁੰਦਾ ਵੀ ਚੋਲੀ ਦਾ ਨਾਲ ਚਵਾਈ।
ਠੀਕ ਹੈ ਜੀ।
ਲੈ ਆਓ ਫਿਰ। ਸੰਦੀਪ ਜੀ, ਰੇਟ ਬਿਲਕੁਲ ਜਾਇਜ਼ ਹੀ ਕਰੀਏ। ਚਲੋ ਅੱਗੇ ਵੀ ਜਾਇਜ਼ ਹੀ ਕਰਦੇ ਆ, ਅੱਗੇ ਕਿਹੜੇ ਲੋਕਾਂ ਦੇ ਜਾਇਜ਼ ਕਰਦੇ ਆ, ਜਾਇਜ਼ ਕਰਦੇ ਨੇ ਮਾਲ ਵੇਖ।
ਬਿਲਕੁਲ ਜੀ।
ਹਨਾ ਸੰਦੀਪ ਜੀ, ਰੇਟ ਕਰਾਉਣਾ ਜੋ ਮਰਜ਼ੀ ਕਰਾ ਲਓ, ਇਹਦਾ ਕਰਾ ਲਓ ਰੇਟ ਲੱਖ 95, 90 ਦੇ ਦਈਏ।
ਛੱਡ ਦੋ।
90 ਦਾ ਜਾਇਜ਼ ਜਾਂ ਨਜਾਇਜ਼ ਨਹੀਂ ਸੰਦੀਪ ਸਿੰਘ? ਹਾਂ ਤੇ ਨਾ ਹੀ ਆ ਫਿਰ।
ਹਾਂਜੀ।
85।
85,000, ਚਲੋ।
ਉਹ ਬਾਤ ਛੋਟ ਹੀ ਹੋਣੀ ਆ।
ਬਸ ਠੀਕ ਹੈ ਬਾਈ ਜੀ, ਫਿਰ ਤਾਂ ਜਾਇਜ਼ ਹੀ ਆ।
ਕੋਈ ਨਿੱਕਾ ਮਾੜਾ ਸਮਝੇ ਨਾ, ਧਾਰ ਦਾ ਇੱਕ ਦਾ ਫਰਕ ਨਹੀਂ ਹੋਊਗਾ।
ਬਸ ਠੀਕ ਚਲੋ ਠੀਕ ਹੈ।
ਅਗਲੇ ਨਾਲ ਅਗਲਾ ਚੋ ਲੇ, ਮਗਲੇ ਨਾਲ ਮਗਲਾ।
ਠੀਕ ਹੈ ਬਾਈ ਜੀ। ਇਹ ਗੱਭਣ ਹੈ ਜੀ?
ਇਹ ਵੀ ਸੂਈ ਹੈ ਜੀ ਤਾਜੀ।
ਅੱਛਾ, ਆਹ ਬੱਚਾ ਜੀ ਇਹਦਾ?
ਹਾਂਜੀ ਹਾਂਜੀ, ਆ ਜੀ।
ਲਓ।
ਕੱਟਾ ਜੀ ਮਗਰ, ਪੰਜਵੇਂ ਤੇ ਛੇਵੇਂ ਦਿਨ ਦੀ ਸੂਈ ਹੋਊਗੀ। 10 ਕਿਲੋ ਦੁੱਧ ਤਿਆਰ ਹੋਊਗਾ।
10 ਕਿਲੋ?
ਹਾਂ, ਦੁੱਧ 12 ਕਿਲੋ ਦੇਊ ਝੋਟੀ।
ਲਓ ਜੀ, 10 ਕਿਲੋ ਦੁੱਧ ਆ ਜੀ, ਤੇ ਵੇਖਿਓ ਕਰਾਂ ਜੀ।
ਤੇ ਆ ਬਿਲਕੁਲ ਤਾਜੀ, ਬਿਲਕੁਲ ਤਾਜੀ ਨਾੜੂ ਤੇ ਬੱਚਾ ਜੀ।
ਆਹ ਦੇਖੋ।
ਠੀਕ ਆ।
ਗਾੜ ਗਾੜ ਵੀ 2.25 ਕਿਲੋ, 2.5 ਕਿਲੋ ਗਾੜ ਗਾੜ ਹੀ ਹੋਊਗਾ ਅਗਲੇ ਥਾਣੇ ਦੁੱਧ ਦੇ।
ਬਸ ਠੀਕ ਹੈ ਜੀ, ਠੀਕ ਹੈ।
ਆਸੀ ਹੋਈ ਬਸ।
ਹਾਂਜੀ।
ਸੰਦੀਪ ਜੀ, ਮੱਝ 85,000 ਦੀ ਆ।
ਹਾਂ।
80 ਦੀ ਹਾਂ ਤੇ ਨਾਲ 78,000 ਦੀ।
78,000 ਦੀ।
ਉਹ ਬਿਲਕੁਲ ਹੀ ਜਾਇਜ਼ ਐਵੇਂ ਰੱਖਣੇ ਬਹੁਤੇ ਆਪਾਂ।
ਚਲੋ ਠੀਕ ਆ।
ਬਾਕੀ ਮੈਂ ਦੁੱਧ 12 ਕਿਲੋ ਦਊਗੀ ਮੈਂ, ਹੁਣ ਵੀ 9 10 9 10 ਕਿਲੋ ਤਿਆਰ ਹੋਊਗਾ, ਬਿਲਕੁਲ ਤਾਜੀ ਸੂਈ ਹੈ।
ਚਲੋ ਠੀਕ ਆ, ਠੀਕ ਆ, ਠੀਕ ਆ ਜੀ।
ਆਹ ਮੈਂ ਸੂਈ ਹੈ ਸੰਦੀਪ ਜੀ, ਬੱਚਾ ਨਹੀਂ ਸਹੀ ਬਿਲਕੁਲ, ਫੇਰ ਇਹ ਦੁੱਧ ਵੀ ਚੁੰਘਾਇਆ ਪਰ ਮਰ ਗਿਆ ਬੱਚਾ ਉਹ।
ਉਹ ਮਰ ਗਏ।
ਉਹ ਪਿਆ ਜੇ ਬੱਚਾ, ਉਹ ਮਹੀਨੇ ਕੁ ਦੀ ਸੂਈ ਹੈਗੀ ਜੀ।
ਹਾਂ ਠੀਕ ਆ।
ਹਾਂਜੀ, ਤੇ ਦੁੱਧ ਇਹਦੇ ਥੱਲੇ 6 ਕਿਲੋ ਪੱਕਾ ਜੀ।
ਹਾਂਜੀ। 6 ਕਿਲੋ ਹੀ ਹੈ ਜੀ।
ਹਾਂ, 6 ਕਿਲੋ ਹੀ, ਐਵੇਂ ਜੋ 6 ਕਿਲੋ ਮੈਂ ਕਿਹੜਾ 10 ਕਿਲੋ ਕਹਿਣਾ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਹੁਣ ਟੀਕੇ ਟੂਕੇ ਫਿਰ ਮਿਲੂ ਕਿ ਨਹੀਂ ਭਾਜੀ?
ਸੰਦੀਪ ਜੀ, ਕੱਖ ਨਹੀਂ ਕਰਨਾ, ਆਖਿਆ ਕੋਈ ਇਹਦਾ ਰੱਖਿਆ ਉੱਤੇ ਜਾਂਦੀ ਹੈ ਭੱਜੀ।
ਹਾਂ ਹਾਂ, ਉਧਰ ਉਧਰ ਜਾਂਦੇ ਆ।
ਹਾਂਜੀ ਹਾਂਜੀ, ਉਹਨੇ ਹਿਲਦੀ ਹੁਲਦੀ ਨਹੀਂ, ਕੋਈ ਕੁਛ ਨਹੀਂ ਕਰਨਾ ਇਹਨੇ।
ਠੀਕ ਹੈ, ਠੀਕ ਆ।
ਹਾਂ, ਟੀਕੇ ਤੇ ਮੇਰੇ ਕੋਲ ਭਾਵੇਂ ਭਾੜੇ ਨੂੰ ਆਉ ਆਉ।
ਲਓ ਜੀ, ਵੇਖ ਲਓ ਕਰਾਂ ਦੀ।
ਦੁੱਧ 6 ਹੋਵੇ 7 ਹੋਵੇ ਨਾ ਹੋਊਗਾ ਲਿਆ ਚੱਡੇ ਤੋਂ ਭਾਵੇਂ 8-9 ਕਿਲੋ ਕਹਿ ਦਈਏ, ਫਾਇਦਾ ਕੋਈ ਨਹੀਂ ਹੁੰਦਾ।
ਠੀਕ ਹੈ ਜੀ, ਆ ਜਾਓ।
ਇੱਥੇ ਬੰਦ ਕਰੋ।
ਚਲੋ ਹਾਂਜੀ ਭਾਜੀ।
ਸੰਦੀਪ ਜੀ, ਤਿੰਨਾਂ ਥਾਂ ਦਾ ਚੁਗਾ ਇੱਕ ਨੰਬਰ ਹੋਵੇ, ਜਾਂ ਉਰਲਾ ਥਾਂ ਨਾ ਮਾੜਾ ਜਿਹਾ ਆ ਅਗਲਾ ਮਾੜਾ ਜਿਹਾ ਨਾ ਥੋੜਾ ਜਿਹਾ ਮਾੜੀ ਹਵਾ ਭਰਦਾ 19 ਕੀ ਇਹ ਬੰਦੇ ਪਤਾ ਲੱਗਦਾ, ਪਰ ਆਪਾਂ ਕੋਈ ਗੱਲ ਨਹੀਂ ਕਰਵਾਉਣੀ, ਜਿਹੜੀ ਗੱਲ ਕਰਨੀ ਸਪਸ਼ਟ ਕਰਨੀ ਹੈ।
ਹਾਂਜੀ ਹਾਂਜੀ। ਠੀਕ ਆ, ਠੀਕ ਹੈ ਜੀ।
ਤੇ ਰੇਟ ਵੀ ਆਪਾਂ ਬਿਲਕੁਲ ਨਿੱਕਾ ਜਿਹਾ ਕਰਨਾ ਇਹਦਾ, ਕੋਈ ਬਹੁਤਾ ਜ਼ਿਆਦਾ ਨਹੀਂ ਕਰਨਾ। ਰੇਟ ਮੰਗਾਉਣਾ ਇਹਦਾ 55 50, ਹੋਰ ਘੱਟ ਕਰ ਦਈਏ। ਗਰਮੀ ਬੜੀ ਆ ਵੀ ਆ ਤੇ ਬੜਾ ਤੇਜ਼ ਸਾਰੇ ਆਖੇ ਆਖੀ ਜਾਂਦੇ, ਪਰ ਆਪਾਂ ਦੇ ਹਾਲੇ ਲੋਕੀ ਸਿਆਲ 'ਚ 45 50 ਦਿੰਦੇ ਨੇ, ਗਰਮੀ 'ਚ ਵੀ ਦੇਈ ਜਾਂਦੇ ਆ।
ਹਾਂ, ਇਹ ਗਰਮੀ ਦਾ ਹੀ ਆ, ਸਹੀ ਆ।
ਇਹ 45,000 ਦੀ ਚੱਲਣ ਦੇ।
45,000 ਦੀ ਚੱਲਣ ਦੋ, ਬਸ ਠੀਕ ਆ।
ਇਹ ਪਹਿਲਾਂ ਕੱਟੀ ਹੈ ਸੰਦੀਪ ਜੀ, ਬੱਚਾ ਇਹਦਾ ਮਰ ਗਿਆ, 20 ਦਿਨਾਂ ਦੀ ਸੂਈ ਜੇ।
ਅੱਛਾ,
ਬੱਚਾ ਮੇਰੇ ਕੋਲ ਮਰਿਆ ਮਰਿਆ ਪਰਸੋਂ ਚੌਥ ਆ, ਦੋਂਦੀ ਮੂੰਹ ਆ, ਬਾਹਲੀ ਛੋਟੀ।
ਬਾਹਲੀ ਛੋਟੀ ਜਿਹੀ ਉਮਰ ਦੇ ਬਣਾ ਦਿਓ ਨਾ ਜੀ।
ਹਾਂ, ਦੋਂਦੀ ਮੂੰਹ ਫੜ ਕੇ ਤੇ ਐਵੇਂ ਦੁੱਧ 6 ਕਿਲੋ ਹੋਊਗਾ ਤੇ ਮਿਲੂ ਇਦਾਂ ਹੀ ਥਾਪੀ ਜੇ ਹੁਣੇ ਭਾੜਾ ਪਾ ਦੋ ਪਸਮਾਊਗੀ ਉਹ ਤੋਂ।
ਹਾਂ, 6 ਕਿਲੋ ਦੁੱਧ ਐਂ। ਲਓ ਜੀ। ਹਾਂ
ਹਾਂਜੀ ਹਾਂਜੀ, ਇਹ ਰਮਾਨ ਨਾਲ ਵੈਰਾਈਟੀ ਹੈ ਜੀ, ਇਹ ਗਰਮੀਆਂ ਸਾਰੀਆਂ ਲੰਘਾਉਣ ਵਾਲੀ ਫੇਰ ਹੁੰਦੇ ਜੀ।
ਹਾਂਜੀ, ਸਾਰਾ ਹਾਂ, ਗੱਲ ਸਹੀ ਹੈ ਜੀ।
ਲੈ ਆ, ਇਹ ਪੱਠੇ ਬਸ ਅੱਧੀ ਟੋਕਰੀ ਪੱਠੇ ਪਾਓ ਮਹਾਰਾਜ ਰਮਾਨ ਨਾਲ ਚੋਈ ਜੋ।
ਮਜ਼ਾ ਹੀ।
ਗਰਮੀਆਂ ਵਧੀਆ ਲੰਘਾਉਣ ਵਾਲੀ ਹੈ, ਮੂੰਹ ਦੋਂਦੀ ਹੈ ਤੇ ਸੀਲ ਸਲਾਗ ਬੜੀ ਹੈ।
ਹਾਂ
ਥਣ ਧੋਂਦੇ ਟਾਈਮ ਲੱਗਣਾ, ਪਸਮ ਪਹਿਲੋਂ ਜਾਣਾ ਹੈ।
ਹਾਂਜੀ।
ਬਿਲਕੁਲ ਸੰਦੀਪ ਸਿੰਘ ਜੈ ਜੀ, ਇਹ ਸਾਂਭ ਦਾ ਮੁੱਲ ਵੀ ਨਹੀਂ, ਉਹਨਾਂ ਦੀ ਸਾਂਭ ਦਾ ਮੁੱਲ ਵੀ ਨਹੀਂ ਆ ਤੇ ਸਾਡੀ ਦਾ ਵੀ ਨਹੀਂ।
ਨਹੀਂ ਗਿਆ ਭਾਜੀ। ਹਾਂ
ਸਿਰਫ ਹਾਂ ਦੇ ਨਾਲ ਸਿਰਫ 45,000 ਦੀ।
ਬਸ ਠੀਕ ਹੈ ਜੀ।
ਇਹਨੂੰ ਮੈਂ ਘੱਟ ਕੀ ਮੰਗਾ ਸੱਚ 20 ਦਿਨਾਂ ਦੀ ਸੂਈ, 100% ਗਾਰੰਟੀ ਆ, ਬੱਚਾ ਮੇਰੇ ਕੋਲ ਮਰਿਆ।
ਮੈਂ ਨਾ ਠੀਕ ਹੈ, ਸੱਜਰ ਹੀ ਹੈ ਜੀ, ਨੂੰ ਕੀ ਹੋਇਆ? ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦੀ ਵੀਡੀਓ ਵੇਖਣਗੇ ਬੱਚੇ ਚੰਗਾਉਂਦੇ ਜੀ, ਮੇਰੇ ਕੋਲ ਹੈਗੀ ਆ, ਉਹ ਵਿਖਾ ਦੂੰਗਾ।
ਹਾਂਜੀ ਚਲੋ ਠੀਕ ਹੈ ਜੀ।
ਹਾਂ ਜੀ, ਉਹ ਲਈ ਆ ਤੇ ਮੂੰਹੋਂ ਦੋਂਦੀ ਜਿਹੀ ਹਲੇ ਐਦਾਂ ਵਾ, ਭਾੜਾ ਪਾ ਦੋ ਖਾਵੇ ਨਾ ਹੋਏ, ਇੱਕ 5 ਮਿੰਟਾਂ ਪਸਮਾਣਾ ਨੇ।
ਦੋ ਦੰਦ। ਬਸ ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਚੈੱਕ ਕਰ ਲਓ ਰੇਟ, ਹੁਣ ਵੇਖ ਲਓ ਤੁਸੀਂ, ਰੇਟ ਬਿਲਕੁਲ ਜਾਇਜ਼ ਹੁੰਦਾ ਹਰ ਵਾਰ ਦਾ, ਐਤਕੀ ਬਿਲਕੁਲ ਜਾਇਜ਼ ਆ।
ਤੇ ਮੇਰਾ ਵੀਰ ਫਿਰ ਵੀ ਇੱਥੇ ਆ ਕੇ ਇੱਥੇ ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ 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 ਹਾਂਜੀ।
ਹਾਂ ਬਿਲਕੁਲ ਜੀ,
ਜੇ ਨਹੀਂ ਵੀ ਚਵਾਈ ਕਰਨੀ, ਜਿਹੜੀ ਗੱਲ ਅਸੀਂ ਕਵਾਂਗੇ ਉਹ ਗੱਲ ਤੇ ਖਰੇ ਉਤਰਾਂਗੇ। ਜੇ ਕੋਈ 19 ਇੱਕ ਹੋਊਗੀ ਤੇ ਅਸੀਂ ਵਾਪਸ ਕਰਾਂਗੇ ਡੰਗਰ, ਕੋਈ ਗੱਲ ਨਹੀਂ।
ਬਿਲਕੁਲ ਬਾਈ ਜੀ, ਬਿਲਕੁਲ। ਹਾਂਜੀ ਬਿਲਕੁਲ ਜੀ, ਠੀਕ।
ਕਿਸੇ ਰਕਮ ਦੀ ਕੋਈ ਗੱਲਬਾਤ ਵੀ ਹੋਵੇ, ਕੋਈ ਦੁੱਧ ਕਿਲੋ ਖੰਡ ਵੱਧ ਘੱਟ ਹੋਏ, ਦਿਹਾੜੀ ਡੰਗ ਉਹਦੀ ਉਹਨਾਂ ਕਹਿੰਦੇ ਬਾਅਦ ਕੋਈ ਗਾੜੀ ਇੱਕ ਦੋ ਦਿਨ ਤਾਂ ਸਾਡੀ ਸਾਂਭ, ਗਾੜੀ ਅਗਲੇ ਸਾਂਭ, ਜਿੱਦਾਂ ਕੋਈ ਸਾਂਭੂ ਉਦਾਂ ਦਾ ਪਾਊਗਾ, ਚੋਊਗਾ, ਹਨਾ ਜੀ।
ਹਾਂ ਚਲੋ ਉਹ ਵੱਖਰੀ ਗੱਲ ਹੈ ਜੀ। ਹੂੰ ਬਿਲਕੁਲ ਚਲੋ ਹਾਂਜੀ,
ਪਿੰਡ ਆਪਣਾ ਰਾਮਪੁਰਾ ਵਾ, ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ, ਤਹਿਸੀਲ ਵੀ ਆਪਣੀ ਅੰਮ੍ਰਿਤਸਰ ਆ। ਨਾਮ ਮੰਗਾ, ਫੋਨ ਨੰਬਰ 9871830138 81462-90313।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।